ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਦਸ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਇੱਕ ਮਹੀਨੇ ਦੇ ਵਿੱਚ ਅਗਰ ਤੁਸੀਂ ਇੱਕ ਕੰਮ ਕਰ ਲੈਂਦੇ ਹੋ ਨਾ, ਤਾਂ ਤੁਸੀਂ ਆਪ ਹੈਰਾਨ ਹੋ ਜਾਵੋਗੇ। ਤੁਹਾਡੇ ਘਰ ਦੇ ਵਿੱਚ ਇੰਨੀ ਬਰਕਤ ਪਵੇਗੀ, ਇੰਨਾ ਪੈਸਾ ਆਵੇਗਾ ਕਿ ਤੁਸੀਂ ਆਪ ਹੈਰਾਨ ਰਹਿ ਜਾਵੋਗੇ। ਸੋ ਕਿਸ ਤਰੀਕੇ ਨਾਲ ਕਰਨਾ ਕੰਮ, ਕਿੰਨਾ ਟਾਈਮ ਕਰਨਾ, ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ, ਇਹ ਤਰੀਕਾ ਜੀ ਇਸ ਬੁੱਕ ਵਿੱਚ ਦੱਸਿਆ ਹੋਇਆ, ਜਿਹੜੀ ਬੁੱਕ ਦੇ ਵਿੱਚ ਪੜ੍ਹ ਕੇ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ। ਤੇ ਇਹ ਬੁੱਕ ਬਾਰੇ ਪਹਿਲਾਂ ਵੀ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਹੋਇਆ ਜੀ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਹਾਂਜੀ, ਤੇ ਪੈਸਾ ਦੇਖੋ ਜੀ, ਅੱਜ ਦੇ ਟਾਈਮ ਦੇ ਵਿੱਚ ਅਗਰ ਆਪਾਂ ਗੱਲ ਕਰੀਏ, ਸਭ ਕੁਝ ਤਾਂ ਨਹੀਂ ਹੁੰਦਾ ਪਰ ਬਹੁਤ ਕੁਝ ਹੁੰਦਾ, ਕਿਉਂਕਿ ਜਿਹੜੇ ਸਾਡੇ ਰਿਸ਼ਤੇ ਨੇ ਦੁਨਿਆਵੀ, ਇਹ ਕਿਤੇ ਨਾ ਕਿਤੇ ਇਹ ਵੀ ਸਾਡੇ ਪੈਸਿਆਂ ਤੇ ਨਿਰਭਰ ਕਰਦੇ ਨੇ। ਅੱਜ ਦੇ ਟਾਈਮ ਦੇ ਵਿੱਚ ਜੇ ਸਾਡੇ ਕੋਲੇ ਚਾਰ ਪੈਸੇ ਨੇ ਤਾਂ ਇੱਕ ਕਹਾਵਤ ਹੈ ਨਾ, ਜਿਹਦੀ ਕੋਠੀ ਦਾਣੇ ਉਹਦੇ ਕਮਲੇ ਵੀ ਸਿਆਣੇ। ਸੋ ਇਹ ਕਹਾਵਤ ਕਿਤੇ ਨਾ ਕਿਤੇ ਸੱਚ ਹੈ, ਕਿਉਂਕਿ ਜਿਹਦੇ ਕੋਲ ਚਾਰ ਪੈਸੇ ਆ ਉਸ ਦੀ ਅੱਜ ਦੇ ਟਾਈਮ ਦੇ ਵਿੱਚ ਇੱਜ਼ਤ ਹੈ, ਉਸ ਦਾ ਮਾਣ ਸਨਮਾਨ ਹੈ। ਤੇ ਜੇ ਤੁਹਾਡੇ ਕੋਲ ਪੈਸੇ ਨਹੀਂ ਹੈ, ਤੁਸੀਂ ਚਾਹੇ ਫਿਰ ਕਿੰਨੇ ਮਰਜ਼ੀ ਸਿਆਣੇ ਹੋ, ਫਿਰ ਅਗਲਾ ਉਸ ਇਨਸਾਨ ਨੂੰ ਵੀ ਪਾਗਲ ਹੀ ਦੱਸਦਾ, ਕਿਉਂਕਿ ਇਹੀ ਅੱਜ ਦਾ ਜਿਹੜੀ ਹੈਗੀ ਆਪਾਂ ਕਹਿੰਦੇ ਦਸਤੂਰ ਹੈ ਅੱਜ ਦੇ ਟਾਈਮ ਦਾ, ਕਿਉਂਕਿ ਕਲਯੁਗ ਹੈ ਜੀ, ਕਲਯੁਗ ਦੇ ਵਿੱਚ ਪੈਸੇ ਦਾ ਬਹੁਤ ਜ਼ਿਆਦਾ ਮਹੱਤਵ ਹੈ। ਅੱਜ ਦੇ ਟਾਈਮ ਦੇ ਵਿੱਚ ਸਾਡੀਆਂ ਅੱਧੀਆਂ ਤਕਲੀਫਾਂ ਜਿਹੜੀਆਂ ਹੈਗੀਆਂ ਉਹ ਪੈਸੇ ਦੇ ਕਾਰਨ ਹੈ, ਤੇ ਅੱਧੀਆਂ ਤਕਲੀਫਾਂ ਦਾ ਖਾਤਮਾ ਹੀ ਪੈਸਾ ਹੈ। ਸੋ ਇਸ ਕਰਕੇ ਅੱਜ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਰਹੇ ਹਾਂ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਨੂੰ ਕਰਦੇ ਅੱਗੇ ਕੰਟੀਨਿਊ। ਤੇ ਜਿਹੜੀ ਇਹ ਬੁੱਕ ਹੈ ਜੀ, ਇਹ ਬੁੱਕ ਬਹੁਤ ਵਧੀਆ ਹੈ। ਮੈਂ ਫ੍ਰੀ ਟਾਈਮ ਦੇ ਵਿੱਚ ਇਹਨੂੰ ਪੜ੍ਹਦੀ ਹਾਂ, ਹੋਰ ਵੀ ਕਾਫੀ ਸਾਰੀਆਂ ਬੁੱਕਸ ਨੇ। ਇਹਦੇ ਵਿੱਚ ਦੱਸਿਆ ਹੋਇਆ ਤਰੀਕਾ ਵੀ ਕਿਸ ਤਰੀਕੇ ਨਾਲ ਤੁਸੀਂ ਜਿਹੜਾ ਹੈਗਾ ਪੈਸੇ ਨੂੰ ਅਟਰੈਕਟ ਕਰ ਸਕਦੇ ਹੋ, ਠੀਕ ਹੈ ਜੀ। ਤੇ ਜਿਹੜਾ ਤਰੀਕਾ ਇਹਦੇ ਵਿੱਚ ਦੱਸਿਆ ਗਿਆ ਉਸ ਬਾਰੇ ਗੁਰਬਾਣੀ ਦੇ ਵਿੱਚ ਕੀ ਕਿਹਾ ਗਿਆ ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਪਹਿਲਾਂ ਆਪਾਂ ਗੱਲ ਕਰਦੇ ਹਾਂ ਇਸ ਬੁੱਕ ਵਿੱਚ ਦੱਸੇ ਹੋਏ ਤਰੀਕੇ ਦੀ। ਇਹਦੇ ਵਿੱਚ ਦੱਸਿਆ ਹੈ ਜੀ, ਪੈਸਾ ਪਾਉਣ ਲਈ ਪੈਸਾ ਦਿਓ। ਮਤਲਬ ਕਿ ਤੁਸੀਂ ਅਗਰ ਚਾਹੁੰਦੇ ਹੋ ਵੀ ਪੈਸਾ ਤੁਹਾਡੇ ਵੱਲ ਅਟਰੈਕਟ ਹੋਵੇ, ਤੁਹਾਡੇ ਵੱਲ ਨੂੰ ਆਕਰਸ਼ਿਤ ਹੋਵੇ, ਤਾਂ ਉਹਦੇ ਲਈ ਸਾਨੂੰ ਕੀ ਕਰਨਾ ਪਵੇਗਾ? ਤਾਂ ਉਹਦੇ ਲਈ ਸਾਨੂੰ ਦੂਸਰੇ ਦੀ ਹੈਲਪ ਕਰਨੀ ਪਵੇਗੀ, ਪੈਸਾ ਦੇਣਾ ਪਵੇਗਾ। ਹੁਣ ਤੁਸੀਂ ਸੋਚੋਗੇ ਵੀ ਅੱਜ ਦੇ ਟਾਈਮ ਦੇ ਵਿੱਚ ਕਿਹਦੇ ਕੋਲ ਇੰਨਾ ਪੈਸਾ ਹੁੰਦਾ ਕਿ ਉਹ ਕਿਸੇ ਦੂਸਰੇ ਨੂੰ ਦੇ ਸਕੇ? ਤਾਂ ਦੇਖੋ ਜੀ, ਪੈਸਾ ਕਿਸੇ ਕੋਲੇ ਵੀ, ਕਿਉਂਕਿ ਅੱਜ ਦੇ ਟਾਈਮ 'ਚ ਖਰਚੇ ਬਹੁਤ ਜ਼ਿਆਦਾ, ਮਹਿੰਗਾਈ ਬਹੁਤ ਜ਼ਿਆਦਾ, ਆਪਣੇ ਆਪਣੇ ਖਰਚੇ ਹੀ ਬੜੀ ਮੁਸ਼ਕਲ ਨਾਲ ਨਿਕਲਦੇ ਨੇ, ਪਰ ਜੇ ਆਪਾਂ ਉਹਦੇ ਵਿੱਚੋਂ ਥੋੜਾ ਥੋੜਾ ਕੱਢ ਕੇ ਕਿਸੇ ਲੋੜਵੰਦ ਦੀ ਹੈਲਪ ਕਰ ਸਕੀਏ ਤਾਂ ਉਹ ਹੋ ਗਿਆ ਕਿਸੇ ਨੂੰ ਪੈਸਾ ਦੇਣਾ। ਕਿਉਂਕਿ ਜਿਸ ਬੰ ਉਹ ਇੱਕ ਹੁੰਦਾ ਨਾ ਕਹਾਵਤ ਹੈ, ਇੱਕ ਤਿਣਕੇ ਨੂੰ ਡੁੱਬਦੇ ਦਾ ਸਹਾਰਾ। ਸਾਡੇ ਲਈ ਸ਼ਾਇਦ ਉਹ ਇੱਕ ਸੌ ਰੁਪਇਆ ਹੋ ਸਕਦਾ ਹੈ, ਲੇਕਿਨ ਜਿਹਨੂੰ ਲੋੜ ਆ ਉਹਦੇ ਲਈ ਉਹ ਸੌ ਵੀ ਲੱਖਾਂ ਦੇ ਬਰਾਬਰ ਹੋ ਸਕਦਾ ਹੈ। ਸੋ ਅਗਰ ਆਪਾਂ ਉਹ ਥੋੜਾ ਥੋੜਾ ਜੋੜ ਕੇ, ਮੰਨ ਲਓ ਤੁਸੀਂ ਦਸ ਹਜ਼ਾਰ ਰੁਪਇਆ ਕਮਾਉਂਦੇ ਹੋ ਮਹੀਨੇ ਦਾ, ਅਗਰ ਤਾਂ ਦੇਖੋ ਗੁਰਬਾਣੀ ਦੇ ਵਿੱਚ ਦਸਵੰਧ ਦੀ ਗੱਲ ਕੀਤੀ ਗਈ ਹੋਈ ਹੈ, ਇਸ ਤੋਂ ਵੀ ਪਹਿਲਾਂ ਗੁਰਬਾਣੀ ਦੇ ਵਿੱਚ ਗੁਰੂ ਸਾਹਿਬ ਨੇ ਆਪਾਂ ਨੂੰ ਹੁਕਮ ਦਿੱਤਾ, ਤਾਂ ਉਹਦੇ ਵਿੱਚ ਹੈਗਾ ਵੀ ਤੁਸੀਂ ਦਸਵਾਂ ਹਿੱਸਾ ਜਿਹੜਾ ਆਪਣੀ ਆਮਦਨ ਦਾ ਕੱਢੋ। ਅਗਰ ਤਾਂ ਤੁਸੀਂ ਦਸਵਾਂ ਹਿੱਸਾ ਕੱਢਦੇ ਹੋ ਫਿਰ ਤਾਂ ਬਹੁਤ ਵਧੀਆ, ਪਰ ਅਗਰ ਕਈ ਵਾਰੀ ਹੁੰਦਾ ਨਾ ਵੀ ਨਹੀਂ ਮੈਥੋਂ ਇੰਨਾ ਨਹੀਂ ਨਿਕਲ ਪਾਉਣਾ, ਮੈਥੋਂ ਇੰਨਾ ਨਹੀਂ ਹੋ ਪਾ ਰਿਹਾ, ਤਾਂ ਫਿਰ ਤੁਸੀਂ ਛੋਟੇ ਤੋਂ ਥੋੜੇ ਤੋਂ ਸ਼ੁਰੂਆਤ ਕਰ ਲਓ, ਹੌਲੀ ਹੌਲੀ ਤੁਸੀਂ ਦਸਵੇਂ ਹਿੱਸੇ ਤੱਕ ਵੀ ਚਲੇ ਜਾਇਓ। ਥੋੜੇ ਤੋਂ ਸ਼ੁਰੂਆਤ ਕਰ ਲਓ, ਆਪਣਾ ਇੱਕ ਹੌਸਲਾ ਬਣਾਓ, ਕਿਉਂਕਿ ਦੇਖੋ ਦੇ ਉਹ ਸਕਦਾ ਹੈ ਜਿਹਦਾ ਦਿਲ ਵੱਡਾ ਹੋਵੇ ਤੇ ਦਿਲ ਸਾਫ਼ ਹੋਵੇ, ਜਿਹੜਾ ਪਰਮਾਤਮਾ ਦੇ ਨਜ਼ਦੀਕ ਹੋਵੇ, ਹਨਾ, ਉਹੀ ਦੇ ਸਕਦਾ ਹੈ। ਜਿਹਨੂੰ ਗੁਰੂ ਸਾਹਿਬ ਨੇ ਸਬਰ ਬਖਸ਼ਿਆ ਹੋਵੇ, ਜੋ ਥੋੜੇ ਦੇ ਵਿੱਚ ਵੀ ਖੁਸ਼ ਹੋ ਸਕਦਾ ਹੋਵੇ, ਉਹੀ ਦੇ ਸਕਦਾ ਹੈ। ਸੋ ਆਪਣੀ ਨਾ ਇੱਕ ਆਦਤ ਬਣਾਓ, ਕਿਉਂਕਿ ਇਹ ਸਾਡੀ ਜ਼ਿੰਦਗੀ ਨੂੰ ਬਹੁਤ ਬਦਲ ਦਿੰਦੀ ਹੈ। ਜਦੋਂ ਆਪਾਂ ਕਿਸੇ ਨੂੰ ਥੋੜੀ ਜਿਹੀ ਹੈਲਪ ਕਰਦੇ ਆ ਨਾ, ਉਹ ਬੰਦਾ ਅਸੀਸ ਦਿੰਦਾ, ਅੱਗਿਓਂ ਦੁਆਵਾਂ ਦਿੰਦਾ, ਤੇ ਉਹ ਜਿਹੜੀਆਂ ਅਸੀਸਾਂ, ਉਹ ਦੁਆਵਾਂ ਇੱਕ ਤਾਂ ਸਾਨੂੰ ਫਲਦੀਆਂ ਨੇ, ਦੂਸਰਾ ਇਹ ਨਹੀਂ ਪਤਾ ਸਾਡੇ ਕਿਹੜੇ ਮਾੜੇ ਕਰਮ ਜਾਂ ਪਾਪ ਉਹ ਦੁਆਵਾਂ ਕੱਟ ਦੇਣ। ਸੋ ਇਹ ਚੀਜ਼ ਹਮੇਸ਼ਾ ਕਰਿਆ ਕਰੋ। ਇਹ ਬੁੱਕ ਦੇ ਵਿੱਚ ਮੈਂ ਪੜ੍ਹ ਕੇ ਸੁਣਾਉਣੀ ਆ ਤੁਹਾਨੂੰ ਕੀ ਲਿਖਿਆ। ਪੈਸੇ ਦੇਣੇ ਆਪਣੇ ਜੀਵਨ 'ਚ ਜ਼ਿਆਦਾ ਪੈਸੇ ਲਿਆਉਣ ਦੀ ਜ਼ਬਰਦਸਤ ਤਕਨੀਕ ਹੈ, ਮਤਲਬ ਇੱਕ ਰਸਤਾ ਹੈ। ਇਹਦੇ ਵਿੱਚ ਵੀ ਇਹੀ ਚੀਜ਼ ਲਿਖਿਆ ਵੀ ਜੇ ਤੁਸੀਂ ਕਿਸੇ ਨੂੰ ਪੈਸੇ ਦਿੰਦੇ ਹੋ ਤਾਂ ਇੱਕ ਜ਼ਬਰਦਸਤ ਤਕਨੀਕ ਹੈ ਆਪਣੀ ਜ਼ਿੰਦਗੀ ਦੇ ਵਿੱਚ ਹੋਰ ਜ਼ਿਆਦਾ ਪੈਸਿਆਂ ਨੂੰ ਅਟਰੈਕਟ ਕਰਨਾ, ਠੀਕ ਹੈ। ਤੇ ਇਹ ਆਪਾਂ ਕਦੋਂ ਕਰ ਸਕਦੇ ਹਾਂ? ਜਦੋਂ ਆਪਾਂ ਅੰਦਰੋਂ ਚੰਗੇ ਇਨਸਾਨ ਆ, ਆਪਣਾ ਦਿਲ ਸਾਫ਼ ਹੈ, ਉਦੋਂ ਹੀ ਆਪਾਂ ਕਰ ਸਕਦੇ ਹਾਂ। ਦੇਖੋ ਇਹ ਇਹਨਾਂ ਚੀਜ਼ ਇਹਨਾਂ ਕਿਤਾਬਾਂ ਵਿੱਚ ਜੋ ਚੀਜ਼ ਆਪਾਂ ਨੂੰ ਸਮਝਾਈ ਜਾ ਰਹੀ ਹੈ ਨਾ, ਉਹੀ ਚੀਜ਼ ਆਪਾਂ ਨੂੰ ਗੁਰਬਾਣੀ ਦੇ ਵਿੱਚ ਗੁਰੂ ਸਾਹਿਬ ਨੇ ਅੱਜ ਤੋਂ ਪਹਿਲਾਂ ਹੀ ਸਮਝਾ ਦਿੱਤੀ ਆ, ਪਰ ਅਸੀਂ ਉਹਨਾਂ ਚੀਜ਼ਾਂ ਨੂੰ ਸਮਝਣ ਦੇ ਵਿੱਚ ਅਸਫਲ ਆ। ਤੇ ਬਾਕੀ ਨਾ ਫ੍ਰੀ ਟਾਈਮ ਦੇ ਵਿੱਚ ਤੁਸੀਂ ਇਹ ਬੁੱਕਸ ਵੀ ਪੜ੍ਹਿਆ ਕਰੋ, ਗੁਰਬਾਣੀ ਵੀ ਜਪਿਆ ਕਰੋ, ਵੀ ਜ਼ਰੂਰੀ ਹੈ। ਗੁਰਬਾਣੀ ਸਭ ਤੋਂ ਉੱਪਰ ਹੈ, ਸਭ ਤੋਂ ਪਹਿਲਾਂ ਗੁਰਬਾਣੀ। ਜੇ ਤੁਹਾਨੂੰ ਟੈਨਸ਼ਨ ਦੀ ਪ੍ਰੋਬਲਮ ਹੈ, ਡਿਪਰੈਸ਼ਨ ਦੀ ਹੈ, ਓਵਰ ਥਿੰਕਿੰਗ ਦੀ ਹੈ, ਤਾਂ ਪੰਦਰਾਂ ਮਿੰਟ ਮੈਡੀਟੇਸ਼ਨ ਜ਼ਰੂਰ ਕਰਿਆ ਕਰੋ ਵਾਹਿਗੁਰੂ ਜੀ ਦੇ ਸਿਮਰਨ ਦੀ। ਉਸ ਤੋਂ ਬਾਅਦ ਤੁਸੀਂ ਇਹ ਬੁੱਕਸ ਜ਼ਰੂਰ ਪੜ੍ਹਿਆ ਕਰੋ, ਇਹਦੇ ਨਾਲ ਬਹੁਤ ਹੌਸਲਾ ਮਿਲਦਾ, ਬਹੁਤ ਹਿੰਮਤ ਮਿਲਦੀ ਹੈ, ਠੀਕ ਹੈ। ਤੇ ਇਹਦੇ ਵਿੱਚ ਅੱਗੇ ਲਿਖਿਆ ਹੈ, ਮਾਫ ਕਰਿਓ ਜੀ, ਬੈੜੀ ਰਿੰਗ ਪਈ। ਕਿਉਂਕਿ ਇਹ ਕਰਨ ਵੇਲੇ ਦਰਅਸਲ ਤੁਸੀਂ ਕਹਿ ਰਹੇ ਹੋ ਮੇਰੇ ਕੋਲ ਢੇਰ ਸਾਰਾ ਪੈਸਾ ਹੈ। ਹਾਂ, ਆਬਵੀਅਸਲੀ ਜਿਹੜਾ ਬੰਦਾ ਨਾ ਦਸ ਹਜ਼ਾਰ ਨੂੰ ਵੀ ਐ ਸਮਝੇ ਵੀ ਮੇਰੇ ਕੋਲ ਲੱਖਾਂ ਦੀ ਰਕਮ ਹੈ ਤੇ ਮੈਂ ਇਹਦੇ ਵਿੱਚੋਂ ਕਿਸੇ ਦੂਸਰੇ ਨੂੰ ਮਦਦ ਕਰ ਸਕਦਾ, ਹੈਲਪ ਕਰ ਸਕਦਾ, ਤਾਂ ਉਹਦਾ ਮਤਲਬ ਉਸ ਬੰਦੇ ਨੂੰ ਉਸ ਦਸ ਹਜ਼ਾਰ ਦੇ ਵਿੱਚ ਵੀ ਉਹ ਸਬਰ ਮਿਲ ਗਿਆ ਜਿਹੜਾ ਕਿਸੇ ਨੂੰ ਇੱਕ ਲੱਖ ਰੁਪਏ ਦੇ ਵਿੱਚ ਵੀ ਨਹੀਂ ਮਿਲਦਾ। ਸੋ ਕਿਤੇ ਨਾ ਕਿਤੇ ਆਪਣੇ ਕੋਲੇ ਇਹ ਸਮਝਣਾ ਵੀ ਮੇਰੇ ਕੋਲ ਬਹੁਤ ਵੱਡੀ ਰਕਮ ਹੈ ਤਾਂ ਹੀ ਆਪਾਂ ਦੂਸਰੇ ਨੂੰ ਕੁਛ ਦਾਨ ਕਰ ਸਕਦੇ ਹਾਂ, ਭੇਟਾ ਦੇ ਸਕਦੇ ਹਾਂ ਗੁਰੂ ਸਾਹਿਬ, ਖੈਰ ਭੇਟਾ ਤਾਂ ਆਪਾਂ ਗੁਰੂ ਘਰ ਜਾ ਕੇ ਦਿੰਦੇ ਹਾਂ, ਲੇਕਿਨ ਕਿਸੇ ਨੂੰ ਹੈਲਪ ਕਰ ਸਕਦੇ ਹਾਂ। ਉਸ ਤੋਂ ਬਾਅਦ ਹੈਰਾਨੀ ਦੀ ਕੋਈ ਗੱਲ ਨਹੀਂ ਕਿ ਦੁਨੀਆ ਦੇ ਦੇ ਸਭ ਤੋਂ ਦੌਲਤਮੰਦ ਲੋਕ ਸਭ ਤੋਂ ਵੱਡੇ ਦਾਨੀ ਹੁੰਦੇ ਹਨ। ਹਾਂਜੀ, ਇਹ ਚੀਜ਼ ਆਪਾਂ ਦੇਖਦੇ ਹਾਂ, ਜਿਹੜੇ ਲੋਕਾਂ ਕੋਲੇ ਪੈਸਾ ਬਹੁਤ ਜ਼ਿਆਦਾ ਹੁੰਦਾ ਨਾ, ਉਹਨਾਂ ਦਾ ਦਾਨ ਕਰਨ ਦਾ ਢੰਗ ਵੀ ਬਹੁਤ ਵੱਡਾ ਹੁੰਦਾ, ਦਾਨ ਵੀ ਉਹ ਬਹੁਤ ਵੱਡੇ ਲੈਵਲ ਤੇ ਕਰਦੇ ਨੇ। ਜਿੰਨੀ ਵੱਡੀ ਰਕਮ ਦਾਨ ਦਿੰਦੇ ਹਨ ਤੇ ਉਸ ਤੋਂ ਬਾਅਦ ਬਾਅਦ ਆਕਰਸ਼ਣ ਦੇ ਨਿਯਮ ਰਾਹੀਂ ਬ੍ਰਹਮੰਡ ਬਦਲੇ 'ਚ ਉਸ ਨੂੰ ਢੇਰ ਸਾਰੀ ਦੌਲਤ ਦਾ ਖਜ਼ਾਨਾ ਪ੍ਰਦਾਨ ਕਰਦਾ ਹੈ, ਕਈ ਗੁਣਾ ਕਈ ਗੁਣਾ ਆ ਕੇ ਉਸਦੇ ਕੋਲ। ਤੇ ਜੇਕਰ ਤੁਸੀਂ ਸੋਚ ਰਹੇ ਹੋ, ਜੇ ਹੁਣ ਆਪਾਂ ਇੱਕ ਚੀਜ਼ ਹੋਰ ਦੱਸ ਦਈਏ ਵੀ ਇਹਦੇ ਵਿੱਚ ਹੋਰ ਕੀ ਲਿਖਿਆ, ਮੇਰੇ ਕੋਲ ਜੇ ਆਪਾਂ ਇਹ ਚੀਜ਼ਾਂ ਸੋਚਦੇ ਹਾਂ, ਨੈਗੇਟਿਵ ਚੀਜ਼ਾਂ ਸੋਚਦੇ ਹਾਂ, ਕਿਹੜੀਆਂ? ਮੇਰੇ ਕੋਲ ਦੇਣ ਲਈ ਬਹੁਤੇ ਪੈਸੇ ਨਹੀਂ ਹਨ। ਤੁਸੀਂ ਹੁਣ ਤੁਸੀਂ ਜਾਣ ਗਏ ਹੋ ਕਿ ਤੁਹਾਡੇ ਕੋਲ ਬਹੁਤੇ ਪੈਸੇ ਕਿਉਂ ਨਹੀਂ ਹਨ, ਕਿਉਂਕਿ ਅਸੀਂ ਉਹ ਚੀਜ਼ ਹਰ ਟਾਈਮ ਸੋਚ ਰਹੇ ਹਾਂ। ਜੇ ਹੁਣ ਕਈ ਮੇਰੀ ਵੀਡੀਓ ਦੇਖ ਰਹੇ ਹੋਣਗੇ, ਦਿਮਾਗ 'ਚ ਇਹ ਚੀਜ਼ ਆਊਗੀ ਵੀ ਅਸੀਂ ਕਿੱਥੋਂ ਦਾਨ ਕਰੀਏ, ਸਾਡੇ ਕੋਲ ਤਾਂ ਪੈਸੇ ਹੈ ਹੀ ਨਹੀਂ। ਹੁਣ ਦੇਖੋ, ਜਿੰਨਾ ਵੀ ਵਾਹਿਗੁਰੂ ਨੇ ਦਿੱਤਾ, ਪਰਮਾਤਮਾ ਨੇ ਜਿੰਨਾ ਤੁਹਾਨੂੰ ਦਿੱਤਾ, ਉਹਦੇ 'ਚ ਖੁਸ਼ ਹੋਵੋ, ਪਹਿਲਾਂ ਉਹਦੇ 'ਚੋਂ ਦੇਣਾ ਸ਼ੁਰੂ ਕਰੋ, ਕਿਉਂਕਿ ਗੁਰੂ ਸਾਹਿਬ ਥੋੜਾ ਥੋੜਾ ਦਿੰਦੇ ਹੁੰਦੇ ਨੇ, ਇੱਕਦਮ ਕਦੇ ਨਹੀਂ ਦਿੰਦੇ। ਇਹ ਸਾਡੀ ਜ਼ਿੰਦਗੀ ਦਾ ਆਪਦਾ ਪਰਸਨਲ ਐਕਸਪੀਰੀਅੰਸ ਵੀ ਹੈ। ਪਰਮਾਤਮਾ ਥੋੜੀ ਥੋੜੀ ਕਰਕੇ ਬਰਕਤ ਪਾਉਂਦੇ ਆ, ਲੇਕਿਨ ਉਹਦੇ ਵਿੱਚ ਵੀ ਤੁਸੀਂ ਦਿਲ ਵੱਡਾ ਕਰਨਾ ਸਿੱਖੋ। ਜਦੋਂ ਤੁਸੀਂ ਦੇਣਾ ਸ਼ੁਰੂ ਕਰੋਗੇ ਖੁਸ਼ ਹੋ ਕੇ, ਖੁੱਲੇ ਦਿਲ ਨਾਲ ਜਦੋਂ ਤੁਸੀਂ ਕਿਸੇ ਨੂੰ ਦੋਗੇ, ਤਾਂ ਫਿਰ ਉਦੋਂ ਵੱਧ ਚੀਜ਼ ਤੁਹਾਡੇ ਵੱਲ ਅਟਰੈਕਟ ਹੋਊਗੀ। ਪਰਮਾਤਮਾ ਉਸ ਤੋਂ ਜ਼ਿਆਦਾ ਤੁਹਾਡੀ ਝੋਲੀ ਦੇ ਵਿੱਚ ਉਹ ਚੀਜ਼ ਪਾਉਂਦਾ ਹੈ। ਵਾਹਿਗੁਰੂ ਖੁਸ਼ ਹੁੰਦਾ ਵੀ ਵੀ ਇਹ ਬੱਚਾ ਜਿਹੜਾ ਮੇਰਾ ਹੈਗਾ ਇਹ ਸਹੀ ਰਸਤੇ ਤੇ ਹੈ, ਜੋ ਮੈਨੂੰ ਮਾਰਗਦਰਸ਼ਨ ਦੱਸਿਆ ਹੈ ਇਹ ਉਸ ਤੇ ਚੱਲ ਰਿਹਾ ਹੈ। ਦੇਖੋ, ਗੁਰਬਾਣੀ ਦੇ ਵਿੱਚ ਵੀ ਆਪਾਂ ਨੂੰ ਇਹ ਚੀਜ਼ਾਂ ਸਮਝਾਈਆਂ ਗਈਆਂ, ਪਰ ਆਪਾਂ ਕਿਤੇ ਨਾ ਕਿਤੇ ਚੁੱਕ ਜਾਂਦੇ ਹਾਂ, ਆਪਾਂ ਕਿਤੇ ਨਾ ਕਿਤੇ ਉਸ ਚੀਜ਼ ਢਿੱਲ ਵਰਤ ਦਿੰਦੇ ਹਾਂ। ਆਪਾਂ ਨੂੰ ਲੱਗਦਾ ਵੀ ਨਹੀਂ, ਦਸਵੰਧ ਦੇਣ ਨਾਲ ਕੀ ਹੋ ਜਾਏਗਾ। ਦਸਵੰਧ ਦੇਣ ਨਾਲ ਬਹੁਤ ਵੱਡਾ ਫਲ ਮਿਲਦਾ ਹੈ। ਇਹੀ ਇਹਨਾਂ ਕਿਤਾਬਾਂ 'ਚ ਵੀ ਲਿਖਿਆ ਹੋਇਆ ਹੈ ਵੀ ਜੇ ਤੁਸੀਂ ਕਿਸੇ ਨੂੰ ਦਿੰਦੇ ਹੋ, ਕਿਸੇ ਨੂੰ ਖੁਸ਼ੀ ਮਿਲਦੀ ਆ ਉਸ ਚੀਜ਼ ਨਾਲ, ਉਹ ਤੁਹਾਨੂੰ ਦੁਆਵਾਂ ਦਿੰਦਾ ਹੈ ਤੇ ਉਹ ਦੁਆਵਾਂ ਤੁਹਾਡੀ ਝੋਲੀ ਦੇ ਵਿੱਚ ਚੌ ਗੁਣਾ ਖੁਸ਼ੀਆਂ ਲੈ ਕੇ ਆਉਂਦੀਆਂ ਨੇ। ਸੋ ਤੁਸੀਂ ਵੀ ਅੱਜ ਤੋਂ ਬਾਅਦ ਇਹ ਕੋਸ਼ਿਸ਼ ਕਰਨੀ ਆ, ਚਾਹੇ ਥੋੜਾ ਕਰ ਸਕੋ, ਜੇ ਸ਼ੁਰੂ ਦੇ ਵਿੱਚ ਦਸਵਾਂ ਹਿੱਸਾ ਨਹੀਂ ਕਰ ਸਕਦੇ, ਥੋੜਾ ਕਰ ਲਓ। ਜੇ ਜ਼ਿਆਦਾ ਨਹੀਂ ਕਰ ਸਕਦੇ, ਅਰਦਾਸ ਕਰੋ ਪਰਮਾਤਮਾ ਦੇ ਚਰਨਾਂ 'ਚ, ਗੁਰੂ ਸਾਹਿਬ ਜੀ ਕਿਰਪਾ ਕਰਿਓ, ਆਉਣ ਵਾਲੇ ਟਾਈਮ ਦੇ ਵਿੱਚ ਮੈਥੋਂ ਇਸ ਤੋਂ ਵੀ ਵੱਡੀ ਸੇਵਾ ਤੁਸੀਂ ਲਿਓ, ਠੀਕ ਹੈ ਜੀ। ਸੋ ਚਲੋ ਜੀ, ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਹੈ। ਬਾਕੀ ਅਗਰ ਤੁਸੀਂ ਕਿਤਾਬ ਲੈਣੀ ਆ, ਇਹਦਾ ਨਾਮ ਹੈਗਾ ਰਹੱਸ, ਪੰਜਾਬੀ ਦੇ ਵਿੱਚ ਆ, ਉਲਟਾ ਦਿਖ ਰਿਹਾ ਹੋਣਾ ਸ਼ਾਇਦ ਤੁਹਾਨੂੰ। ਆ ਹੈਗਾ ਰਾਰਾ ਹਾਹਾ ਹਾਹੇ ਦੇ ਉੱਤੇ ਆਗਤ ਸੱਸਾ, ਰਹੱਸ ਸੀਕ੍ਰੇਟ, ਸੀਕ੍ਰੇਟ ਬੁੱਕ ਜਿਹਨੂੰ ਆਪਾਂ ਕਹਿ ਦਿੰਦੇ ਆ। ਇਹਦੇ ਵਿੱਚ ਬਹੁਤ positive thinking ਦੀਆਂ ਗੱਲਾਂ ਲਿਖੀਆਂ ਹੋਈਆਂ ਨੇ। ਤੇ ਬਾਕੀ ਜੇ ਕੋਈ ਵੀਡੀਓ ਬਣਾਉਣ ਦੇ ਵਕਤ ਮੇਰੇ ਤੋਂ ਗਲਤੀ ਹੋ ਗਈ, ਆਪਦੀ ਬੱਚੀ ਸਮਝ ਕੇ ਮਾਫ ਕਰਿਓ ਮੈਨੂੰ, ਹਨਾ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਆਂ ਐਂਡ। ਤੇ ਇਦਾਂ ਦੇ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।